ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਈਟੀਟੀ ਸੰਘਰਸ਼ ਦਾ ਬਿਗਲ ਵੱਜ ਚੁੱਕਿਆ ਹੈ। ਹਰੇਕ ਵੀਆਈਪੀ ਦਾ, ਹਰੇਕ ਮਿਨਿਸਟਰ ਦਾ ਆਪਣੇ ਈਟੀਟੀ ਪਰਿਵਾਰ ਵੱਲੋਂ ਵਿਰੋਧ ਕਰਨਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦੀ ਸ਼ੁਰੂਆਤ ਪਿੰਡ ਕਿੱਲਿਆਂ ਵਾਲੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਵਿਰੋਧ ਕਰਕੇ ਕਰ ਦਿੱਤੀ ਗਈ ਹੈ। ਇਹ ਲਲਕਾਰ ਪੰਜਾਬ ਸਰਕਾਰ ਨੂੰ ਹੈ ਕਿ ਸਾਡਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੁਣ ਚਾਰ ਤਰੀਕ ਨੂੰ, ਚਾਰ ਅਪ੍ਰੈਲ ਨੂੰ ਕੋਰਟ ਵਿੱਚੋਂ ਸਾਡੀ ਭਰਤੀ ਦਾ ਹੱਲ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਸੋ ਸਾਥੀਓ, ਇਸ ਤੋਂ ਇਲਾਵਾ ਕੁਝ ਗੱਲਾਂ ਕਰਨੀਆਂ ਸੀ। ਕੱਲ੍ਹ ਆਪਣੀ ਮੀਟਿੰਗ ਸਿੱਖਿਆ ਮੰਤਰੀ ਜੀ ਨਾਲ ਪੰਜਾਬ ਭਵਨ ਵਿਖੇ ਹੋਈ, ਜਿਸ ਵਿੱਚ ਸਿੱਖਿਆ ਮੰਤਰੀ ਜੀ ਨੇ ਜੋ ਕਿਹਾ ਕਿ ਹਰ ਹਰ ਵਾਰ ਦੀ ਤਰ੍ਹਾਂ ਇੱਕ ਗੋਲੀ ਦਿੱਤੀ ਹੈ ਕਿ ਚਾਰ ਤਰੀਕ ਨੂੰ ਤੁਹਾਡੀ ਕੋਰਟ ਵਿੱਚੋਂ ਭਰਤੀ ਹਰ ਹਰ ਹਾਲ ਵਿੱਚ ਬਹਾਲ ਕਰਾ ਦਿੱਤੀ ਜਾਏਗੀ। ਸਾਥੀਓ, ਇਹ ਗੋਲੀਆਂ ਪਹਿਲਾਂ ਵੀ ਸੀ, ਕਿਉਂਕਿ ਜੇਕਰ ਹੁਣ ਆਪਣੀ ਭਰਤੀ ਕੋਰਟ ਵਿੱਚੋਂ ਬਾਹਰ ਆ ਸਕਦੀ ਹੈ ਤਾਂ ਉਹ ਇੱਕੋ ਇੱਕ ਰਸਤਾ ਹੈ, ਏਜੀ ਸਾਹਿਬ ਕੋਰਟ ਦੇ ਵਿੱਚ ਜਾਣ ਤੇ ਉਹ ਜਿਵੇਂ ਮਰਜ਼ੀ ਆਪਣੀ ਭਰਤੀ ਕੋਰਟ ਵਿੱਚੋਂ ਕਢਵਾ ਕੇ ਬਾਹਰ ਲਿਆਉਣ। ਸੋ ਸਾਥੀਓ, ਏਜੀ ਸਾਹਿਬ ਸਿਰਫ ਸੀਐਮ ਸਾਹਿਬ ਦੇ ਕਹਿਣ ਤੇ ਕੋਰਟ ਦੇ ਵਿੱਚ ਜਾ ਸਕਦੇ ਨੇ। ਇਹ ਗੱਲ ਸਿੱਖਿਆ ਮੰਤਰੀ ਜੀ ਨੇ ਸਾਨੂੰ ਬਹੁਤ ਵਾਰ ਕਹਿ ਦਿੱਤੀ ਗਈ ਦਿੱਤੀ ਹੈ। ਸੋ ਸਾਥੀਓ, ਜੇਕਰ ਏਜੀ ਸਾਹਿਬ ਨੂੰ ਕੋਰਟ ਦੇ ਵਿੱਚ ਪੇਸ਼ ਕਰਵਾਉਣਾ ਹੈ ਤਾਂ ਆਪਾਂ ਨੂੰ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਮੀਟਿੰਗ ਚਾਹੀਦੀ ਹੈ। ਉਹ ਮੀਟਿੰਗ ਆਪਾਂ ਨੂੰ ਦੋ ਤਿੰਨ ਸੌ ਦੇ ਇਕੱਠ ਨਾਲ ਨਹੀਂ ਮਿਲਣੀ ਜਾਂ ਆਪਾਂ ਨੂੰ ਇੱਕ ਦਿਨ ਦਾ ਪ੍ਰੋਟੈਸਟ ਲਾ ਕੇ ਨਹੀਂ ਮਿਲਣੀ। ਸਾਥੀਓ, ਉਹ ਮੀਟਿੰਗ ਆਪਾਂ ਨੂੰ ਇੱਕ ਵੱਡੇ ਹਜੂਮ ਨਾਲ, ਘੱਟੋ ਘੱਟ ਹਜ਼ਾਰ ਪੰਦਰਾਂ ਸੌ ਈਟੀਟੀ ਕੇਡਰ ਦੀ ਗਿਣਤੀ ਹੋਵੇ, ਇੱਕ ਵੱਡਾ ਹਜੂਮ ਹੋਵੇ, ਜੋ ਸਿਰਫ ਇੱਕ ਦਿਨ ਲਈ ਨਾ ਆਵੇ, ਉਹ ਲਗਭਗ ਆਪਣੇ ਚਾਰ ਤੋਂ ਪੰਜ ਦਿਨਾਂ ਦੇ ਕੱਪੜੇ ਪੈਕ ਕਰਕੇ ਆਵੇ, ਕਿਉਂਕਿ ਇਹ ਜੋ ਆਪਣਾ ਪ੍ਰੋਟੈਸਟ ਹੋਏਗਾ ਇਹ ਕੋਰਟ ਲੱਗਣ ਤੋਂ ਪਹਿਲਾਂ ਹੋਵੇਗਾ, ਜਿਸ ਵਿੱਚ ਸਾਰੇ ਈਟੀਟੀ ਸਾਥੀ ਉਹਨਾਂ ਤੱਕ ਉੱਥੇ ਰਹਿਣਗੇ ਜਿੰਨਾ ਤੱਕ ਆਪਣੀ ਸੀਐਮ ਸਾਹਿਬ ਨਾਲ ਮੀਟਿੰਗ ਨਹੀਂ ਹੋ ਜਾਂਦੀ ਤੇ ਉਸ ਵਿੱਚ ਆਪਾਂ ਨੂੰ ਇਹ ਪੁਖਤਾ ਨਹੀਂ ਹੋ ਜਾਂਦਾ ਕਿ ਚਾਰ ਅਪ੍ਰੈਲ ਨੂੰ ਕੋਰਟ ਵਿੱਚ ਆਪਣੀ ਹੀਅਰਿੰਗ ਤੇ ਐਡਵੋਕੇਟ ਜਨਰਲ ਸਾਹਿਬ ਜਾਣਗੇ। ਸੋ ਸਾਥੀਓ, ਇਸ ਲਈ ਆਪਾਂ ਨੂੰ ਇੱਕ ਵੱਡਾ ਹਮਲਾ ਮਾਰਨਾ ਪੈਣਾ ਹੈ। ਇਹ ਤਾਂ ਹੀ ਸੰਭਵ ਹੈ ਜੇਕਰ ਆਪਾਂ ਗਰੁੱਪਾਂ ਵਿੱਚੋਂ ਨਿਕਲ ਕੇ ਜ਼ਮੀਨੀ ਸੰਘਰਸ਼ ਦੇ ਵੱਲ ਵਧਾਂਗੇ, ਕਿਉਂਕਿ ਅਸੀਂ ਦੇਖਦੇ ਹਾਂ ਅਕਸਰ ਗਰੁੱਪਾਂ ਦੇ ਵਿੱਚ ਬਹੁਤ ਲੋਕ ਸਲਾਹਾਂ ਦਿੰਦੇ ਨੇ, ਪਰ ਜ਼ਮੀਨੀ ਸੰਘਰਸ਼ ਦੇ ਵਿੱਚ ਉਹਦੇ ਦਸ ਪਰਸੈਂਟ ਸਾਥੀ ਵੀ ਨਹੀਂ ਪਹੁੰਚਦੇ।
ਸੋ ਹੁਣ ਸਟੇਟ ਕਮੇਟੀ ਵੱਲੋਂ ਇਹ ਆਡੀਓ ਇਸ ਲਈ ਪਾਈ ਜਾ ਰਹੀ ਹੈ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਸਾਡੇ ਇਸ ਸੰਘਰਸ਼ ਦੇ ਵਿੱਚ ਕਿੰਨੇ ਕੁ ਸਾਥੀ ਮੈਦਾਨ ਦੇ ਵਿੱਚ ਆ ਕੇ ਲੜਨ ਵਾਲੇ ਨੇ, ਕਿਉਂਕਿ ਅਸੀਂ ਸੰਘਰਸ਼ ਉਸ ਪ੍ਰਕਾਰ ਨਾਲ ਹੀ ਅਗਲਾ ਵਿੱਢਾਂਗੇ ਜਿੰਨਾ ਕੁ ਸਾਡਾ ਕੇਡਰ ਹੋਇਆ, ਜਿੰਨੇ ਕੁ ਸਾਡੇ ਕੇਡਰ ਨੇ ਸਾਨੂੰ ਸਾਥ ਦੇਣਾ। ਜੇਕਰ ਸਾਡੇ ਕੋਲ ਢਾਈ ਤਿੰਨ ਸੌ ਕੇਡਰ ਹੈ, ਅਸੀਂ ਉਸ ਹਿਸਾਬ ਨਾਲ ਸੰਘਰਸ਼ ਕਰਾਂਗੇ ਅਗਲਾ। ਜੇ ਸਾਡੇ ਕੋਲ ਕੇਡਰ ਦੀ ਗਿਣਤੀ ਹਜ਼ਾਰ ਪੰਦਰਾਂ ਸੌ ਹੈ, ਜੋ ਸੜਕਾਂ ਤੇ ਸਾਡੇ ਕਹੇ ਅਨੁਸਾਰ ਬੈਠਣ ਨੂੰ ਤਿਆਰ ਹੈ, ਜਿੰਨਾ ਤੱਕ ਸਾਨੂੰ ਮੁੱਖ ਮੰਤਰੀ ਦੀ ਮੀਟਿੰਗ ਨਹੀਂ ਮਿਲਦੀ, ਮੀਟਿੰਗ ਮਿਲਣ ਤੋਂ ਬਾਅਦ ਉਹ ਮੀਟਿੰਗ ਹੋ ਨਹੀਂ ਜਾਂਦੀ, ਉਹਨਾਂ ਤੱਕ ਉਹ ਸਾਡੇ ਲਈ ਆਪਣੇ ਰੋਜ਼ਗਾਰ ਦੇ ਲਈ ਤੇ ਆਪਣੇ ਆਪ ਲਈ ਸੜਕਾਂ ਤੇ ਬੈਠਣ ਲਈ ਤਿਆਰ ਬਰ ਤਿਆਰ ਹੈ। ਸਾਥੀਓ, ਸਮਾਂ ਹੁਣ ਘਰਾਂ ਚੋਂ ਨਿਕਲਣ ਦਾ ਸਮਾਂ ਵਿਚਾਰੋ, ਕਿਉਂਕਿ ਇਹ ਚਾਰ ਦਿਨ ਨੇ ਇਲੈਕਸ਼ਨ ਤੋਂ ਪਹਿਲਾਂ ਜਿਸ ਦੇ ਵਿੱਚ ਆਪਾਂ ਆਪਣੇ ਹੱਲ ਕਰਵਾ ਸਕਦੇ ਹਾਂ। ਸੋ ਤੁਸੀਂ ਆਪਣੇ ਸਾਰੇ ਸਾਥੀ ਵਿਚਾਰ ਦਿਓ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਸਟੇਟ ਕਮੇਟੀ ਵੱਲੋਂ ਪ੍ਰੋਗਰਾਮ ਉਲੀਕਿਆ ਜਾਣਾ ਹੈ। ਅਸੀਂ ਗਰੁੱਪਾਂ ਦੇ ਵਿੱਚ ਦੇਖਣਾ ਚਾਹੁੰਦੇ ਹਾਂ ਵੀ ਕਿੰਨੇ ਕੁ ਸਾਥੀ ਵਾਕਈ ਜ਼ਮੀਨੀ ਸੰਘਰਸ਼ ਵਿੱਚ ਸਾਡਾ ਸਾਥ ਦੇਣ ਲਈ ਤਿਆਰ ਨੇ। ਇਹ ਬਹਿਸਬਾਜ਼ੀ ਗਰੁੱਪਾਂ ਦੇ ਵਿੱਚ ਸਿਰਫ ਇਸ ਗੱਲ ਤੇ ਹੋਵੇ ਵੀ ਧਰਨੇ ਤੇ ਅਸੀਂ ਆ ਰਹੇ ਹਾਂ, ਨਾ ਕਿ ਕਿਸੇ ਹੋਰ ਟੌਪਿਕ ਨੂੰ ਲੈ ਕੇ। ਸੋ ਮੈਂ ਫਿਰ ਦੁਹਰਾਉਣਾ ਚਾਹੁੰਦਾ ਕਿ ਇਹ ਆਡੀਓ ਤੇ ਸਿਰਫ ਇਸ ਗੱਲ ਤੇ ਚਰਚਾ ਹੋਵੇ ਕਿ ਅਸੀਂ ਹਾਂ ਧਰਨੇ ਤੇ ਆ ਰਹੇ ਹਾਂ ਤੇ ਅਸੀਂ ਜਿੰਨੇ ਦਿਨ ਸਟੇਟ ਕਮੇਟੀ ਕਹੇਗੀ ਅਸੀਂ ਓਨੇ ਦਿਨ ਧਰਨੇ ਤੇ ਬੈਠਣ ਨੂੰ ਤਿਆਰ ਹਾਂ। ਸਾਥੀਓ, ਇਹ ਧਰਨਾ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵੀ ਹੋ ਸਕਦਾ ਹੈ, ਠੀਕ ਹੈ, ਕਿਉਂਕਿ ਉੱਥੇ ਆਪਾਂ ਨੇੜੇ ਤੇੜੇ ਰੋਸ ਮਾਰਚ ਵੀ ਕੱਢਾਂਗੇ। ਜਿੰਨੇ ਦਿਨ ਵੀ ਚੱਲੇਗਾ, ਤਿੰਨ ਦਿਨ ਚੱਲੇ, ਚਾਰ ਦਿਨ ਚੱਲੇ, ਚਾਹੇ ਦੋ ਦਿਨਾਂ 'ਚ ਆਪਣੀ ਮੀਟਿੰਗ ਹੋ ਕੇ ਹੱਲ ਹੋ ਜੇ, ਚਾਹੇ ਇੱਕ ਦਿਨ 'ਚ ਹੋ ਜੇ, ਚਾਹੇ ਆਪਾਂ ਨੂੰ ਹਫ਼ਤਾ ਬਹਿਣਾ ਪਵੇ, ਘਰੇ ਕਿਸੇ ਨੇ ਨਹੀਂ ਜਾਣਾ। ਸਾਥੀਓ, ਇਹ ਆਖਰੀ ਸਮਾਂ ਹੈ, ਜੇ ਆਪਾਂ ਇਹ ਗਵਾ ਲਿਆ ਤਾਂ ਫਿਰ ਸ਼ਾਇਦ ਜਿਵੇਂ ਅੱਗੇ ਸਟੇਟ ਕਮੇਟੀ ਜਿੰਨੀ ਕੁ ਸਟੇਟ ਕਮੇਟੀ ਕੋਲ ਗਿਣਤੀ ਹੈ ਉਸ ਦੇ ਅਕੋਰਡਿੰਗ ਸਟੇਟ ਕਮੇਟੀ ਆਪਦਾ ਵਰਕ ਕਰ ਰਹੀ ਹੈ। ਸੋ ਸਾਥੀਓ, ਜਿੱਥੇ ਵੀ ਤੁਹਾਨੂੰ ਕੋਈ ਮੰਤਰੀ ਜਾਂ ਐਮ ਐਲ ਏ ਤੁਹਾਡਾ ਲੋਕਲ ਮਿਲਦਾ, ਉਹਨੂੰ ਸਵਾਲ ਜ਼ਰੂਰ ਪੁੱਛੋ, ਉਹਨਾਂ ਦਾ ਵਿਰੋਧ ਕਰੋ। ਸੋ ਚੌਦਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਐਕਸ਼ਨ ਬਾਰੇ ਪੂਰੀ ਜਾਣਕਾਰੀ ਦੇ ਦਿੱਤੀ ਜਾਏਗੀ, ਪਰ ਅਸੀਂ ਉਸ ਤੋਂ ਪਹਿਲਾਂ ਇਹ ਜਗ੍ਹਾ ਡਿਸਾਈਡ ਕਰਨ ਤੋਂ ਪਹਿਲਾਂ ਅਸੀਂ ਇਹ ਵੇਖਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਸਾਡਾ ਕੇਡਰ ਕਿੰਨਾ ਕੁ ਸਾਥ ਦੇ ਰਿਹਾ। ਇਸ ਗੱਲ ਤੇ ਸਾਰੇ ਸਾਥੀ ਗੌਰ ਕਰਨ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।